ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮਨਪ੍ਰੀਤ ਕੌਰ ਵਲੌਗਸ ਤੇ ਤੁਹਾਡਾ ਸਵਾਗਤ ਹੈ। ਤੇ ਬਾਕੀ ਅੱਜ ਦੇ ਜੀ ਛੋਟੇ-ਮੋਟੇ ਕੰਮ ਕਰਦੇ ਦੇਖਣ ਦੇ ਲਈ ਆਪਣੇ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ, ਤੇ ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜਰੂਰ ਦੱਸ ਕੇ ਜਾਇਓ। ਤੇ ਹਾਂਜੀ, ਬਸ ਆਪਾਂ ਲੱਗੇ ਸੀ ਸ਼ਾਮ ਦੀ ਰੁਟੀਨ ਜਿਹੜੀ ਆਪਣੀ ਹੁੰਦੀ ਆ, ਕਿਉਂਕਿ ਚਾਹ ਪੀਤੀ ਸੀਗੀ, ਚਾਹ ਵਾਲੇ ਭਾਂਡੇ ਵਗੈਰਾ ਪਏ ਸੀਗੇ ਤੇ ਆਪਾਂ ਉਹ ਵੀ ਮਾਂਜਦੇ ਆ ਨਾਲੇ ਥੋੜੇ ਜਿਹੇ, ਤੇ ਬਾਹਰੋਂ ਹੈਗੇ ਆਪਣੇ ਕੱਪੜੇ ਲਾਹ ਕੇ ਲੈ ਕੇ ਆਉਣੇ ਵਾਲੇ, ਤੇ ਆਪਾਂ ਕੱਪੜੇ ਲਾਹ ਕੇ ਲੈ ਕੇ ਆਉਣੇ ਆ। ਤੇ ਪਹਿਲਾਂ ਉਸ ਤੋਂ ਪਹਿਲਾਂ ਜੀ ਹਨਾ ਜਿਹੜੇ ਆਪਣੇ ਭਾਂਡੇ ਪਏ ਆਪਾਂ ਉਹ ਵਾਲੇ ਮਾਂਜ ਦਈਏ। ਤੇ ਬਾਕੀ ਕੱਲ ਤੁਹਾਡੇ ਸਾਰਿਆਂ ਦਾ ਬਹੁਤ ਸੋਹਣੇ ਸੋਹਣੇ ਕਮੈਂਟ ਆਏ, thank you so ਮੱਚ ਸਾਰਿਆਂ ਦਾ। ਇਸ ਤਰੀਕੇ ਦੇ ਨਾਲ ਹੀ ਆਪਣੇ YouTube ਦੇ ਨਾਲ ਬਣੇ ਰਹੋ ਤੇ ਵੀਡੀਓ ਨੂੰ ਪਿਆਰ ਦਿਆ ਕਰੋ ਵੱਧ ਤੋਂ ਵੱਧ। ਤੇ ਜੇਕਰ ਵਧੀਆ ਲੱਗਦੀ ਹੁੰਦੀ ਹੈ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਪਲੀਜ਼ ਜ਼ਰੂਰ ਦੱਸ ਕੇ ਜਾਇਆ ਕਰੋ। ਤੇ ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਕਰਦੇ ਹਾਂ ਜੀ ਆਪਾਂ ਅੱਜ ਦੀ ਵੀਡੀਓ ਦੀ ਸਟਾਰਟਿੰਗ। ਤੇ ਪਹਿਲਾਂ ਹੁਣ ਮੈਂ ਭਾਂਡੇ ਮਾਂਜ ਲਾਂ, ਤੇ ਕਿਉਂਕਿ ਜੀ ਆਪਾਂ ਚਾਹ ਪੀਤੀ ਸੀਗੀ ਤੇ ਚਾਹ ਵਾਲੇ ਭਾਂਡੇ ਪਏ ਆਪਣੇ ਹਲੇ, ਪਹਿਲਾਂ ਆਪਾਂ ਚਾਹ ਭਾਂਡੇ ਮਾਂਜ ਦਈਏ। ਤੇ ਹਾਂਜੀ, ਬਾਕੀ ਬਸ ਹਨਾ ਅੱਜ ਥੋੜਾ ਜਿਹਾ ਸਵੇਰੇ ਵੈਸੇ ਨਾ ਬੁਖਾਰ ਜਿਹਾ ਸੀਗਾ, ਤੇ ਹੁਣ ਤਾਂ ਠੀਕ ਆ ਜੀ ਕੁਛ ਹਨਾ ਹੁਣ ਹੱਦ ਤੱਕ, ਤੇ ਵੈਸੇ ਦਵਾਈ ਵਗੈਰਾ ਆਪਾਂ ਲੈ ਲਈ ਸੀਗੀ ਤੇ ਹੁਣ ਉਹਦੇ ਕਰਕੇ ਆਪਾਂ ਠੀਕ ਠਾਕ ਆ। ਤੇ ਬਸ ਹੁਣ ਸ਼ਾਮ ਕਰਾਂਗੇ ਜੀ ਸ਼ਾਮ ਦੇ ਕੰਮ ਧੰਦੇ, ਤੇ ਧਾਰਾਂ ਕੱਢ ਕੇ ਲੈ ਕੇ ਆਉਣੇ ਵਾਲੀਆਂ ਪਈਆਂ ਨੇ। ਤੇ ਸੋਚਿਆ ਪਹਿਲਾਂ ਚਲੋ ਹਨਾ ਭਾਂਡੇ ਮਾਂਜ ਲਈਏ ਤੇ ਆਪਾਂ ਤੁਹਾਡੇ ਲਈ ਹੁਣ ਆਪਾਂ ਕਹਿੰਦੇ ਵੀ ਬਸ ਵੀਡੀਓ ਬਣਾ ਲਈਏ, ਕਿਉਂਕਿ ਕਿਉਂਕਿ ਐਂ ਆ ਜੀ ਜੇ ਹਨਾ ਵਲੌਗ ਸਟਾਰਟ ਕੀਤਾ ਹੋਇਆ ਹੁੰਦਾ ਤੇ ਫਿਰ ਨਾਲ ਦੀ ਨਾਲ ਹੀ ਜਿਹੜੀਆਂ ਕਹਿ ਸਕਦੇ ਹਾਂ ਕਿ ਵੀਡੀਓ ਆ ਉਹ ਲੱਗੀ ਜਾਂਦੀਆਂ ਨੇ। ਤੇ ਸਭ ਤੋਂ ਪਹਿਲਾਂ ਤਾਂ ਜੀ ਬਸ ਭਾਂਡੇ ਮਾਂਜ ਲਈਏ, ਭਾਂਡੇ ਭੁੰਡੇ ਮਾਂਜ ਕੇ ਫਿਰ ਦੇਖਦੇ ਹਾਂ ਆਪਾਂ ਦਾਲ ਸਬਜ਼ੀ ਕੀ ਬਣਾਉਣੀ ਅੱਜ। ਅੱਜ ਹਜੇ ਕੁਛ ਨਹੀਂ ਪਤਾ ਹੈਗਾ ਵੀ ਕੀ ਦਾਲ ਸਬਜ਼ੀ ਆਪਾਂ ਬਣਾਈਏ ਅੱਜ। ਬਸ ਭਾਂਡੇ ਤਾਂ ਜੀ ਥੋੜੇ ਜਿਹੇ ਹੀ ਆ, ਦੋ ਚਾਰ ਕੁ ਹੀ ਆ, ਬੜੇ ਜ਼ਿਆਦਾ ਨਹੀਂ ਹੈਗੇ ਕਿਉਂਕਿ ਸਵੇਰੇ ਮਾਂਜਤੇ ਸੀਗੇ ਜੀ। ਬਸ ਹੁਣ ਵੀ ਚਾਹ ਚੂਹ ਵਾਲੇ ਹੀ ਨੇ ਭਾਂਡੇ ਤਾਂ ਆਪਣੇ। ਤੇ ਪਲੀਜ਼ ਜੇਕਰ ਵੀਡੀਓ ਵਧੀਆ ਲੱਗਦੀ ਹੁੰਦੀ ਆ ਤੁਹਾਨੂੰ ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸ ਕੇ ਜਾਇਆ ਕਰੋ। ਤੇ ਬਾਕੀ ਭੈਣਾਂ ਕਹਿੰਦੀਆਂ ਸੀਗੀਆਂ ਹਨਾ ਕਿਉਂਕਿ ਬੁਖਾਰ ਚੜਿਆ ਹੋਇਆ ਸੀਗਾ, ਤੇ ਸਾਰਿਆਂ ਦੇ ਬਹੁਤ ਸੋਹਣੇ ਸੋਹਣੇ ਕਮੈਂਟ ਆਏ, thank you so ਮੱਚ। ਤੇ ਤੁਹਾਡਾ ਇੰਨੀ ਤੁਸੀਂ ਕੇਅਰ ਕਰਦੇ ਹੋ। ਬਸ ਚਲੋ ਜੀ, ਹੁਣ ਆਪਾਂ ਦੋ ਮਿੰਟ ਲੱਗਣੇ ਆ ਤੇ ਆਪਾਂ ਭਾਂਡੇ ਮਾਂਜ ਲੈਣੇ ਆ ਹੁਣ ਦੋ ਮਿੰਟ 'ਚ ਹੀ ਬਸ, ਕਿਉਂਕਿ ਥੋੜੇ ਜਿਹੇ ਸੀਗੇ, ਕਾਫੀ ਜ਼ਿਆਦਾ ਨਹੀਂ ਸੀਗੇ।
ਇੱਧਰ ਦੇਖੋ ਕੀ ਕਰਦੀ ਆ। ਆ ਤੂੰ ਪੀੜੀ ਤੇ ਕਿਵੇਂ ਬਹਿ ਜਾਏਂਗੀ? ਉੱਠ ਕਮਲਾ, ਸਾਡੇ ਪੁੱਠੇ ਕੰਮ ਕਰਦੀ ਰਹਿੰਦੀ ਆ। ਲਓ ਜੀ, ਸ਼ਾਮ ਦਾ ਟਾਈਮ ਹੋ ਚੁੱਕਿਆ ਤੇ ਇੱਧਰ ਡੈਡੀ ਪਿਲਾ ਰਹੇ ਆ ਮੱਝਾਂ ਨੂੰ ਪਾਣੀ। ਮੈਂ ਪੱਲੀ ਦੇ ਵਿੱਚ ਪਾ ਕੇ ਤੇ ਪੱਠੇ। ਹੈਂ, ਕੀ ਆ ਅਰਪਣ? ਓਏ, ਕੀ ਆ? ਹੈਂ, ਝਾੜੂ ਲਾਉਣਾ? ਉਹ ਅਰਪਣ ਕੀ ਕਰਦਾ ਪੁੱਤ? ਇੱਧਰ ਦੇਖ, ਇੱਧਰ ਦੇਖ ਮੇਰੇ ਵੱਲ। ਲਓ ਵੀ, ਕੁੜੀ ਤਾਂ ਇੰਨਾ ਜ਼ਿਆਦਾ ਕੰਮ ਕਰੀ ਜਾਂਦੀ ਅੱਜ ਸਾਡੀ। ਹੈਂ ਅਰਪਣ? ਓਏ ਉਹ ਗਦੂਆ ਜੀ। ਲਓ ਜੀ, ਸ਼ਾਮ ਦਾ ਕੰਮ ਕੁੰਮ ਆਪਾਂ ਕਰ ਲਿਆ ਵਾ, ਬਸ ਰੋਟੀ ਰਹਿ ਗਈ ਇਕੱਲੀ ਆਪਣੀ ਬਣਾਉਣ ਤੋਂ ਤੇ ਧਾਰਾਂ ਵਗੈਰਾ ਆਪਾਂ ਕੱਢ ਆਂਦੀਆਂ। ਤੇ ਇੱਧਰ ਮਿਲੋ ਜੀ ਕਾਲਵੀ ਨੂੰ ਤੇ ਇੱਧਰ ਨਵੀਂ ਨਹੀਂ ਪਾਈ ਜਾਂਦੇ ਹੈਗਾ। ਹਾਏ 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 ਵੇ, ਡਿੱਗ ਜੂਗੀ ਵੇ। ਦੇਤਾ ਵੀ ਆਰਾਮ ਨਾਲ ਪਈ ਆ, ਦੰਦੀਆਂ ਕੱਢਦੀ ਆ।
ਪਹਿਲਾਂ ਦੇਖਿਆ ਘੜੀਸਦੇ ਸੀ ਇਹਨੂੰ।
ਹਾਏ ਹਾਏ, ਨਾ ਨਾ ਵੀ ਉਧਰਲੀ ਸਾਈਡ ਹੋ। ਹਾਂਜੀ, ਲਓ ਜੀ, ਇੱਥੇ ਮੈਂ ਲੱਗੀ ਸੀਗੀ ਜੀ ਰੋਟੀ ਆਟਾ ਉਟਾ ਗੁੰਨਣ ਤੇ ਮੈਂ ਕੱਲ੍ਹ ਵੀ ਦੇ ਪਾਪਾ ਨੂੰ ਕਿਹਾ, ਮੈਂ ਕਿਹਾ ਵੀਡੀਓ ਬਣਾ ਦਿਓ, ਐਕਸ਼ਨ ਜੇ ਮਾਰੀ ਜਾਂਦੇ ਸੀਗੇ। ਮੈਂ ਕਿਹਾ ਜੇ ਬਣਾਉਣੀ ਹੈ ਤਾਂ ਚੰਗੀ ਤਰ੍ਹਾਂ ਸਮਾਰ ਕੇ ਸਿੱਧੀ ਬਣਾ ਦਿਓ, ਨਹੀਂ ਫਿਰ ਰਹਿਣ ਦਿਓ। ਤੇ ਫਿਰ ਇੱਧਰ ਇਹਨਾਂ ਨੇ ਸਿੱਧੀ ਤਰੀਕੇ ਦੇ ਨਾਲ ਵੀਡੀਓ ਬਣਾਈ ਤੇ ਆਪਾਂ ਆਟਾ ਉਟਾ ਗੁੰਨਿਆ ਤੇ ਫਿਰ ਉਸ ਤੋਂ ਬਾਅਦ ਵਿੱਚ ਬਣਾਈ ਜੀ ਆਪਾਂ ਰੋਟੀ। ਤੇ ਆਟਾ ਆਟਾ ਗੁੰਨ ਕੇ ਬਸ ਅੱਜ ਤਾਂ ਜੀ ਅੰਦਰ ਗਰਮੈਸ਼ ਬਹੁਤ ਜ਼ਿਆਦਾ ਸੀਗੀ, ਇਸ ਕਰਕੇ ਮੈਂ ਬਾਹਰੇ ਪੌੜੀਆਂ 'ਤੇ ਬੈਠ ਕੇ ਆਟਾ ਗੁੰਨਣ ਲੱਗ ਗਈ ਸੀਗੀ। ਮੈਂ ਕਿਹਾ ਬਾ ਮੈਂ ਕਿਹਾ ਬਾਹਰ ਹਜੇ ਮੌਸਮ ਠੀਕ ਆ ਲੌਬੀ ਦੇ ਵਿੱਚ, ਕਿਉਂਕਿ ਕਿਚ ਅੰਦਰ ਰਸੋਈ ਦੇ ਵਿੱਚ ਹੈ ਨਾ ਬਹੁਤ ਜ਼ਿਆਦਾ ਗਰਮੈਸ਼ ਹੋਈ ਪਈ ਸੀਗੀ। ਇਸ ਕਰਕੇ ਮੈਂ ਕਿਹਾ ਚੱਲ ਰੋਟੀ ਤਾਂ ਆਪਾਂ ਉੱਥੇ ਬਣਾ ਲਾਂਗੇ ਅਤੇ ਆਪਾਂ ਆਟਾ ਜਿਹੜਾ ਇਹ ਇੱਥੇ ਬਾਹਰ ਬੈਠ ਕੇ ਗੁੰਨ ਲੈਂਦੇ ਹਾਂ। ਜੀ ਲਓ ਜੀ, ਆਟਾ ਵਗੈਰਾ ਆਪਾਂ ਸਾਰਾ ਕੁਝ ਗੁੰਨ ਲਿਆ ਵਾ ਤੇ ਹਾਂ ਹੁਣ ਬਣਾਉਣ ਲੱਗਿਆ ਜੀ ਰੋਟੀ, ਕਿਉਂਕਿ ਗਰਮੀ ਬਹੁਤ ਜ਼ਿਆਦਾ ਤੇ ਫਟਾਫਟ ਆਪਾਂ ਰੋਟੀ ਦੇਣੀ ਆ ਬਣਾ। ਕੀ ਹੋ ਗਿਆ ਪੁੱਤ?
ਕੀ ਹੈ ਪੁੱਤ?
ਲਓ ਜੀ, ਆਪਾਂ ਇੱਧਰ ਖਾਣ ਲੱਗੇ ਜੀ ਰੋਟੀ, ਰਾਜਮਾਂਹ ਦੀ ਸਬਜ਼ੀ ਨਾਲ ਮਲਾਈ ਤੇ ਪਿਆਜ਼।
ਹਾਂ ਹਾਂ ਉੱਠ ਤਾਂ ਖੜਦਾ ਮੈਂ, ਕੀ ਕਰਨਾ ਕੀ ਕਰਨਾ?
ਹਾਂ, ਤੋਤੀ ਖਾ ਲਾ। ਹਾਂ,
ਰੋਟੀ ਖਾ ਲਵਾਂ? ਅੱਛਾ, ਮੈਂ ਖਾਣੀ ਨਹੀਂ। ਹਾਂ, ਖਾਣੀ ਨਹੀਂ ਮੈਂ। ਨਹੀਂ ਪੁੱਤ, ਖਾਣੀ ਨਹੀਂ, ਭੁੱਖ ਨਹੀਂ, ਭੁੱਖ ਨਹੀਂ ਗੀ।
ਆਏ ਆਏ ਕਿ ਪਾਪਾ ਇੱਕ ਖਾ ਲਾ।
ਹੈ? ਇੱਕ ਖਾ ਲਵਾਂ? ਅੱਛਾ ਚੱਲ, ਤੂੰ ਕਿੰਨੀ ਖਾਣੀ ਆ ਫਿਰ?
ਦੋ।
ਇੰਨੀ ਆ?
ਦੋ।
ਦੋ ਖਾਣੀਆਂ ਨੇ। ਚੱਲ ਠੀਕ ਆ, ਆ ਜਾ ਫਿਰ, ਇੱਧਰ ਆ ਜਾ।
ਓਏ ਓਏ, ਡਿੱਗਣਾ ਨਹੀਂ ਇੱਧਰ ਥੱਲੇ।
ਇੱਧਰ ਡਿੱਗ ਜਾਏਗਾ ਤੂੰ, ਇੱਧਰ ਬੈਠ।
ਚਲੋ ਜੀ, ਹੁਣ ਅਸੀਂ ਵੀ ਖਾ ਲਈਏ ਰੋਟੀ ਤੇ ਰਾਜਮਾਹਾਂ ਦੀ ਸਬਜ਼ੀ ਤੇ ਨਾਲ ਮਲਾਈ। ਇੱਧਰ ਅਰਪਨ ਕੌਰ ਵੀ ਬੈਠ ਗਏ ਨੇ ਰੋਟੀ ਖਾਣ ਤੇ ਕਾਲਵੀ ਦੇ ਪਾਪਾ ਤੇ ਕਾਲਵੀਰ।
ਨੱਕ ਤਾਂ ਸਾਫ਼ ਕਰ ਦੇਗਾ ਚੱਕੀ।
ਆਪਾਂ ਸਾਰੇ ਜਣੇ ਰੋਟੀ ਖਾ ਲਈਏ ਤੇ ਬਾਅਦ ਚ ਫਿਰ ਤੁਹਾਨੂੰ ਕੱਲ੍ਹ ਨੂੰ ਮਿਲਦੇ ਹਾਂ ਜੀ ਅਗਲੇ ਵਲੌਗ ਦੇ ਵਿੱਚ। ਹਾਂਜੀ, ਤੇ ਫਿਰ ਕੱਲ੍ਹ ਨੂੰ ਮਿਲਦੇ ਹਾਂ ਜੀ ਅਗਲੇ ਵਲੌਗ ਦੇ ਵਿੱਚ।
ਕੀ ਕਰਾਂ?
ਤੇ ਜੇਕਰ ਵਲੌਗ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸ ਕੇ ਜਾਇਓ।
ਆਲੂ ਕੱਢ ਦਿੰਦਾ, ਮੰਮਾ ਕੱਢ ਦਿੰਦੀ ਆ, ਖੜ ਜਾ। ਮੈਂ ਕੱਢ ਦਿੰਦਾ ਆਲੂ ਤਾਂ, ਲੈ ਫੜ।
ਲੈ,
ਬਸ ਬਹੁਤ ਆ ਕਿ ਹੋਰ ਹੋਰ
ਕੀ ਕਰਨਾ?
ਬਸ ਹੋਰ ਹੈ ਨਹੀਂਗਾ।
ਲੋ ਜੀ, ਇੱਧਰ ਦੇਖ ਰਹੇ ਆ ਟੀਵੀ ਚੱਲ ਰਿਹਾ ਤੇ ਅਸੀਂ ਰੋਟੀ ਖਾ ਲਈਏ ਹੁਣ। ਬਾਕੀ ਹੈ ਨਾ, ਅੱਜ ਦਾ ਕੰਮ ਆਪਾਂ ਫਿਨਿਸ਼ ਕਰ ਚੁੱਕੇ ਆ ਸਾਰਾ, ਰੋਟੀ ਪਾਣੀ ਆਪਾਂ ਸਾਰਾ ਕੁਝ ਬਣਾ ਲਿਆ ਸੀਗਾ ਤੇ ਖਾਣ ਲੱਗਿਆ ਜੀ ਰੋਟੀ।
ਉਹ ਬਾਅਦ ਚੋਂ ਕੱਢ ਲਈ ਪੁੱਤ, ਠੰਡਾ ਹੋ ਜਾਣਾ ਫਿਰ ਬਾਹਰ। ਹੈਗਾ ਹੈਗਾ ਬਾਹਰ ਹਜੇ।
ਤੇ ਬਾਕੀ ਮਿਲਦੇ ਹਾਂ ਜੀ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਬਾਏ ਬਾਏ।
ਓਏ ਚੱਟ ਲਾ।